ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ ਤੇ 6 ਦੀਆਂ 6 ਹੀ ਐ ਮੰਨ ਲਓ ਬਾਈ ਟੌਪ ਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦਾ ਜਾਵੇ। ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਚੱਲਦਾ ਵੀਰੇ।
ਠੀਕ ਹੈ ਬਾਈ।
ਹਾਂਜੀ।
ਰੇਟ ਆਪਣੇ ਅੱਗੇ ਵੀ ਜਾਇਜ਼ ਹੁੰਦਾ, ਰੇਟ ਅੱਜ ਵੀ ਜਾਇਜ਼ ਆ?
ਬਿਲਕੁਲ ਜਾਇਜ਼ ਹੀ ਹੁੰਦੇ ਰੇਟ ਆਪਣੇ, ਜਾਇਜ਼ ਹੀ ਹੋਣਗੇ। ਬਾਕੀ ਕੁਆਲਿਟੀ ਇੱਕ ਨੰਬਰ ਆ ਆਪਣੇ ਕੋਲੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ ਦੁੰਨੇ ਕੇ।
ਠੀਕ ਹੈ।
ਮੋਬਾਈਲ ਨੰਬਰ ਹੈਗਾ 9781935553 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਤੇ ਇਧਰੋਂ ਹੀ ਸ਼ੁਰੂ ਕਰ ਦਈਏ ਬਾਈ?
ਹਾਂਜੀ, ਇਧਰੋਂ ਹੀ ਕਰ ਰਹੇ ਨੇ ਸ਼ਹਿਰ ਤੋਂ ਆਪਾਂ।
ਜਿਹੜੀ ਆਪਾਂ ਸਾਹਮਣੇ ਵੱਛੀ ਦੇਖ ਰਹੇ ਹਾਂ, ਕਿੰਨੀ ਕੁ ਉਮਰ ਦੀ ਆ ਬਾਈ?
ਇਹ ਬਾਈ 13 ਮਹੀਨੇ ਦੀ ਵੱਛੀ ਹੈ।
13 ਮਹੀਨੇ ਦੀ।
ਹਾਂ, ਟੀਕਾ ਲੈਣ ਦੇ ਜਮਾ ਤਿਆਰ ਹੀ ਆ ਵੱਛੀ।
ਟੀਕਾ ਲੈਣ ਦੇ, ਸਹੀ ਗੱਲ ਆ ਬਾਈ, ਜਮਾ ਕਾਬਲੀ ਆ। ਬਾਕੀ ਬਰੀਡ ਆਪਾਂ ਚੈੱਕ ਕਰਾ ਰਹੇ ਹਾਂ, ਫੇਸ ਚੈੱਕ ਕਰੋ।
ਇਹ ਕੁਛ
ਮਿਲਦੀ ਬਹੁਤ ਘੱਟ ਆ ਨਾ ਬਾਈ?
ਬਹੁਤ ਘੱਟ।
ਮੰਗ ਬਹੁਤ ਆ ਬਾਈ, ਮਿਲਦੀ ਬਹੁਤ ਘੱਟ ਆ।
ਬੋਦੀ ਵਾਲੀ ਵੱਛੀ।
ਲਾਲੀ ਦੇਖੋ ਬੈਠ ਤੇ, ਕਿਆ ਬਾਤ ਆ, ਚਮਕ ਚਮਕ ਬੜੀ ਆ ਹਨਾ।
ਹਾਂਜੀ ਹਾਂਜੀ।
ਫੁੱਲ ਬਰੀਡ ਆ ਜਿਹਨੂੰ ਆਪਾਂ ਕਹਿੰਦੇ
ਪੂਰੀ ਬੋਦੀ ਵਾਲੀ ਵੱਛੀ ਆ ਬਾਈ, ਬੋਦੀ ਬਾਦੀ ਬਹੁਤ
ਪੂਰੀ ਪਲੀ ਆ, ਚੌੜੀ ਚੈੱਕ ਕਰੋ, ਫੇਸ ਚੈੱਕ ਕਰੋ। ਮੈਂ ਕਹਿਣਾ ਇੱਕ ਤਰ੍ਹਾਂ ਦਾ ਐ ਮੰਨ ਲਓ ਵੀ ਹਿਰਨ ਦਾ ਜਿਵੇਂ ਬੱਚਾ ਕਹਦੀ ਹੈ ਹਨਾ, ਡਾਇਮੰਡ ਪੀਸ ਆ।
ਡਾਇਮੰਡ ਪੀਸ ਹੀ।
ਖੜਨੀ ਖੁੜਨੀ ਬੱਚੇ ਚੈੱਕ ਕਰੋ, ਚਾਰ ਚਫੇਰਾ।
ਬਾਕੀ ਝੋਲੀ ਦਿਖਾ ਦੀ ਬਾਈ, ਝੋਲੀ ਬਾਹਲੀ ਚੰਗੀ ਆ, ਗੱਭਣ ਵਾਲੀ ਆ ਜਮ।
ਠੀਕ ਆ। ਬਾਕੀ ਫੇਸ ਚੈੱਕ ਕਰੋ ਬਾਈ, ਬਰੀਡ ਚੈੱਕ ਕਰ ਲਓ, ਸੁਨੱਖ ਪੁਣਾ ਨਾ ਜੇ ਗੱਲ ਕਰੀਏ ਬਾਈ, ਬੱਸੀ ਚ ਫੁੱਲ ਆ, ਕਿਸੇ ਪੱਖ ਤੋਂ ਹੱਥ ਧਰਾ ਨਹੀਂ ਹੈਗੀ ਬੱਸੀ। ਬਾਕੀ ਥਣ ਆਪਾਂ ਚੈੱਕ ਕਰਾਣੇ, ਗੁਲਾਬੀ ਗੁਲਾਬੀ ਥਣ ਲੱਗਿਆ ਵੱਲ ਮੁੱਠੀ ਵਾਲਾ ਥਣ।
ਗੱਭਣ ਵਾਲੀ ਝੋਲੀ ਜਮ।
ਕਿਆ ਬਾਤ ਆ ਬਾਈ, ਥਣ ਹੀ ਬਹੁਤ ਚੰਗਾ ਲੱਗਿਆ ਹਨਾ, ਜਿਵੇਂ ਐਰ ਸ਼ਹਿਰ ਦੀ ਨਿਸ਼ਾਨੀ ਆ ਥੱਲੇ ਹਨਾ।
ਹਾਂਜੀ ਹਾਂ, ਬਿਲਕੁਲ।
ਥਣਾਂ ਤੇ ਲੈ ਚੈੱਕ ਕਰੋ। ਬਾਕੀ ਐ ਲਾ ਲਓ ਵਿੱਥ ਬੁੱਥ ਦੇਖੋ, ਚੌੜੀ ਚੂੜੀ ਚੈੱਕ ਕਰ ਲਓ, ਲੱਤਾਂ ਲੁੱਤਾਂ ਨਾ ਫੁੱਲ ਲੰਮੀਆਂ ਬੱਸੀ ਦੀਆਂ। ਤੇ ਮੁੱਲ ਬਾਈ ਫਿਰ?
ਮੁੱਲ ਆਪਾਂ ਕਰ ਹੀ ਦੇ ਕੇ ਕਰ ਹੀ ਦਿੰਦੇ ਆ ਚੱਲ।
ਠੀਕ ਆ।
ਇਹ 16,000 ਰੁਪਈਆ ਲੈਣ ਦੇਣ ਦਾ ਮੁੱਲ ਹੀ, ਮੰਗਣ ਨੂੰ 20 ਕਰ ਦਈਏ, 25 ਕਰ ਦਈਏ, ਜਮਾ ਜਾਇਜ਼ ਹੀ ਆ।
ਜਮਾ ਬਾਈ ਨੇ ਬਾਈ ਜਾਇਜ਼ ਮੁੱਲ ਕਰਤਾ 15,000, 15 ਬਾਈ?
16,000।
16,000, 16,000 ਦੀ ਬਾਈ ਕਹਿੰਦਾ ਬੱਸੀ ਦੇ ਦਾਂਗੇ ਬਾਈ। ਐ ਮੰਨ ਲਓ ਤੁਹਾਡੇ ਘਰੇ ਡਾਇਮੰਡ ਪੀਸ ਜਾਣਾ ਕਿ।
ਬਿਲਕੁਲ ਜਮਾ।
ਬਾਕੀ ਖੜਨੀ ਖੁੜਨੀ ਬੱਚੇ ਚੈੱਕ ਕਰੋ। ਅੱਗੇ ਬਾਈ 2 ਨੰਬਰ ਤੇ ਕੁਲਵਿੰਦਰ।
ਇਹ ਵੀ ਵੱਛੀ ਬਾਈ ਹੈਗੀ ਆ 13 ਕੁ ਮਹੀਨੇ ਦੀ ਵੱਛੀ ਹੈ।
ਠੀਕ ਆ, 13 ਕੁ ਮਹੀਨੇ ਬਾਈ ਉਮਰ ਆ ਬਾਈ ਕਹਿੰਦਾ ਬੱਸੀ ਦੀ। ਬਾਕੀ ਬਰੀਡ ਇਹਦੀ ਵੀ ਚੈੱਕ ਕਰੋ। ਮੈਂ ਕਹਿਣਾ ਬਾਈ ਨਗੀਨਾ ਹੀ ਆ, ਓਕੇ ਪੀਸ ਹੀ ਆ, ਸਹੀ ਗੱਲ ਆ।
ਓਕੇ ਪੀਸ ਹੀ ਆ ਬਾਈ ਅੱਜ ਤਾਂ ਸਮਝ ਲਾ। ਲੈ ਗਿਆ ਲੈ ਗਿਆ ਤਾਂ ਰਹਿ ਗਿਆ ਰਹਿ ਗਿਆ ਵਾਲੀ ਗੱਲ ਹੀ ਆ। ਤੇ ਰੇਟ ਕਿੱਥੋਂ ਮਰਜ਼ੀ ਪਤਾ ਕਰਕੇ ਆ ਜੇ ਬਈ ਇਹੋ ਇਹੋ ਜਿਹੀਆਂ ਵੱਛੀਆਂ ਦੇ
ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਲੈ ਬਾਈ, ਲੰਮੀ ਲੰਮੀ ਚੈੱਕ ਕਰਾ ਦੇ ਮਾੜੀ ਜੀ, ਧੁੱਪ 'ਚ ਕਰ ਇਹਨੂੰ ਦਿਖਾਈਏ ਆਪਾਂ ਵੀ। ਸ਼ਾਈਨਿੰਗ ਬਾਈ ਚੈੱਕ ਕਰੋ ਬੱਚੇ ਤੇ, ਮੈਂ ਕਹਿਣਾ ਕਿਸੇ ਪੱਖ ਦਾ ਹੱਥ ਧਰਾ ਨਹੀਂ, ਪਤਲੇ ਪਤਲੇ ਸਰੀਰ ਦੀ ਆ ਹਨਾ।
ਜਮਾ ਪਤਲੀ ਚਮੜੀ ਦੀ ਵੱਛੀ ਹੈ।
ਪਤਲੀ ਚਮੜੀ ਦੀ ਆ ਬਾਈ।
ਬਾਕੀ ਥੱਲੋਂ ਵਿਖਾ ਦੀ, ਝੋਲੀ ਵਿਖਾ ਦੀ ਮਾੜੀ ਜਿਹੀ।
ਲੈ ਬਾਈ, ਕਿਆ ਬਾਤ ਆ ਯਾਰ, ਮੈਂ ਕਹਿਣਾ ਗੱਭਣ ਦੇ ਝੋਲੀ ਨਹੀਂ ਹੋਣੀ ਇਹੋ ਜਿਹੀ ਹਨਾ।
ਹਾਂ, 5 ਮਹੀਨੇ ਦੀ ਗੱਭਣ ਲੱਗਦੀ ਆ ਵੱਛੀ।
ਲੱਗਦੀ ਆ ਬਾਈ, ਸਹੀ ਗੱਲ ਆ। ਲੈ ਬੱਚੇ ਦੀ ਸਟ੍ਰੇਟਨੈਸ ਦੇਖੋ।
ਬਿਲਕੁਲ ਖੀਰੀ ਵੱਛੀ ਆ ਬਾਈ।
ਠੀਕ ਆ, ਖੀਰੀ ਵੱਛੀ ਆ ਤੇ ਬਾਈ ਲੰਮੀ ਲੰਮੀ ਚੈੱਕ ਕਰੋ।
ਹਾਂ, ਫਿਟਨੈਸ ਬਹੁਤ ਆ, ਲੈਗ ਸਕੋਰ ਜਿਹੜਾ ਵੱਛੀ ਦਾ ਪੂਰਾ ਫੁੱਲ ਆ।
ਕਿਆ ਬਾਤ ਆ ਬਾਈ, ਲੰਮੀ ਖੜਨੀ ਖੁੜਨੀ ਬੱਚੇ ਚੈੱਕ ਕਰੋ। ਐ ਲਾ ਲਓ ਬਾਈ, ਜਦੋਂ ਤਿਆਰ ਹੋਣਾ ਨਾ ਬੱਚੇ ਨੇ, ਗੱਲਾਂ ਕਰਾ ਕੇ ਜਾਊ ਬੱਚਾ ਹਨਾ।
ਹਾਂ ਬਾਈ,
ਤੇ ਕੀ ਮੁੱਲ ਰਹੂ ਬਾਈ ਕੁਲਵਿੰਦਰ ਇਹਦਾ?
ਮੁੱਲ ਆਪਾਂ ਉਨੇ ਕੀ ਰੱਖਣੇ ਆ ਬਾਈ ਜਿੰਨੇ ਕੁ ਆਪਾਂ ਲੈਣੇ ਆ, ਆਪਾਂ ਨਾ ਤਾਂ ਗਲਤ ਮੁੱਲ ਕਰਨਾ ਹੀ ਆ ਹਨਾ।
ਠੀਕ ਆ,
ਇਹ 18,000 ਦੀ ਵੱਛੀ ਦੇ ਦਾਂਗੇ।
ਚੱਕੋ ਬਾਈ ਇਹ ਵੀ ਇੱਕ।
ਹਾਂ, ਮੰਗਣ ਨੂੰ ਤਾਂ ਇਹਦਾ 25 ਮੰਗ ਲੈਂਦੇ, ਆਪਾਂ 30 ਮੰਗ ਲੈਂਦੇ। ਖੜਨੀ ਖੁੜਨੀ ਚੈੱਕ ਕਰ ਲਓ ਵੱਛੀ ਦੀ।
ਬਾਈ ਮੈਂ ਕਹਣਾ ਬੱਚੇ ਦਾ ਫੇਸ ਚੈੱਕ ਕਰੋ, ਬਰੀਡ ਬੋਲਦੀ ਆ, ਲੈਗ ਸਕੋਰ ਸਿੱਧੀ ਸੁੱਧੀ ਚੈੱਕ ਕਰੋ, ਜਮਾ ਪੱਧਰ ਆ, ਕੱਲੀ ਕੱਲੀ ਨਾੜ ਤੇ ਅੰਗ ਦੀਂਦਾ ਬਈ ਹਨਾ।
ਠੀਕ ਆ, ਲੈਗ ਸਕੋਰ ਪੂਰੀ ਸਿੱਧੀ ਸੁੱਧੀ ਬਿਲਕੁਲ। ਹਾਂ
ਦੁੱਧ ਵਾਲਾ ਪੀਸ ਆ ਬਾਕੀ ਇਹ ਸਾਂਭ ਗਿਆ।
ਹਾਂ ਬਾਈ, ਬੰਦਾ
ਮੁੱਲ ਵੀ ਬਾਕੀ ਬਾਈ ਅੱਗੇ ਵੀ ਜਾਇਜ਼ ਕਰਦਾ ਬਾਈ, ਮੁੱਲ ਅੱਜ ਜਮੀ ਜਾਇਜ਼ ਆਇਆ ਮੰਨ ਲਓ ਹਨਾ ਬਾਈ।
ਜਮਾ ਜਾਇਜ਼ ਹੀ ਆ ਬਾਈ ਮੰਗਣ ਨੂੰ। ਹੁਣ ਇਹਦਾ ਆਪਾਂ 25 ਮੁੱਲ ਵੀ ਕਰ ਦਿੰਦੇ, ਚਾਹੇ 30 ਮੰਗ ਲੈਂਦੇ, ਠੀਕ ਆ। ਤੇ ਪਰ ਜਿਹੜੇ ਬੰਦੇ ਨੂੰ ਪਰਖ ਆ ਚੀਜ਼ ਦੀ, ਬਰੀਡ ਦੀ, ਉਹਨੂੰ ਪਤਾ ਹੀ ਆ ਵੀ ਹੈ ਕੀ ਚੀਜ਼ ਆ।
ਉਹਨੂੰ ਪਤਾ ਹੀ ਆ ਬਾਈ, ਸਹੀ ਗੱਲ ਆ, ਮੂੰਹੋਂ ਬੋਲਦੀਆਂ ਆਪ ਵੱਛੀਆਂ, ਆਪਾਂ ਨੂੰ ਬੋਲਣ ਦੀ ਲੋੜ ਘੱਟ ਪੈਣੀ ਆ ਇਹਦੇ ਨਾਲ, ਕਿਉਂਕਿ ਐ ਹੁੰਦਾ ਬਰੀਡ ਬਰੀਡ ਦਾ ਬਾਈ ਫਰਕ ਹੁੰਦਾ।
ਹਾਂ
ਅੱਗੇ ਬਾਈ 3 ਨੰਬਰ ਬੱਚਾ ਆ ਤਾਂ ਜਮਾ ਹੀ ਬਾਈ ਐ ਲਾ ਲਾ ਵੀ ਖਰਗੋਸ਼ ਦਾ ਬੱਚਾ ਹੀ ਕੱਢੀ ਆਉਂਦਾ।
ਹਾਂ ਹਾਂ
ਬਰੀਡ ਬਾਈ ਬੱਚੇ ਦੀ ਚੈੱਕ ਕਰੋ ਪਹਿਲਾਂ ਤਾਂ, ਮੈਂ ਕਹਿਣਾ ਕੋਈ ਅੰਗ ਹੀ ਹੈ ਨਹੀਂ ਜਿੱਥੇ ਚਿੱਟਪਣਾ ਚਿੱਟਾ ਰੰਗ ਨਾ ਹੀ ਹੋਵੇ ਹਨਾ।
ਹਾਂ, ਨਗੀਨਾ ਪੀਸ ਹੀ ਆ ਬਾਈ,
ਨਗੀਨਾ ਪੀਸ ਆ ਬਾਈ, ਸਹੀ ਗੱਲ ਆ, ਡਾਇਮੰਡ ਪੀਸ ਜਿਹਨੂੰ ਆਪਾਂ ਕਹਿ ਦਈਏ। ਬਾਕੀ ਅੱਜ ਸਾਰੇ ਹੈ ਹੀ ਡਾਇਮੰਡ ਆ।
ਡਾਇਮੰਡ ਹੀ ਆ ਆਪਣੇ
ਤੋਰਾ ਤਾਰਾ ਬੱਚੇ ਦਾ ਬਾਈ ਚੈੱਕ ਕਰੋ ਪਹਿਲਾਂ ਤਾਂ, ਬਰੀਡ ਚੈੱਕ ਕਰਾ ਦਈਏ ਬਾਈ, ਫੇਸ ਚੈੱਕ ਕਰਾ ਦਈਏ। ਲੈ ਫੇਸ ਚੈੱਕ ਕਰੋ, ਐ ਮੰਨ ਲਓ ਫੁੱਲ ਬਰੀਡ ਹੈਗਾ। ਇੱਕ ਐ ਵੀ ਬਾਈ ਦੇ ਜੇ ਗੱਲ ਕਰੀਏ ਨਾ ਮੁੱਲਾਂ ਦੀ ਤੇ ਜਾਇਜ਼ ਹੁੰਦੇ ਹੈਗੇ।
ਬਿਲਕੁਲ ਬਾਈ, ਆਪਾਂ ਜਾਇਜ਼ ਹੀ ਰੱਖਾਂਗੇ ਮੁੱਲ। ਬਾਕੀ ਅਗਲੇ ਨੂੰ ਚੀਜ਼ ਵੀ ਇੱਕ ਨੰਬਰ ਆਪਾਂ ਦੇਵਾਂਗੇ, ਐ ਨਹੀਂ ਗੱਲ ਹੈਗੀ।
ਚੀਜ਼ ਵੀ ਇੱਕ ਨੰਬਰ ਆ ਬਾਈ, ਸਹੀ ਗੱਲ ਆ। ਲੈ
ਬਾਕੀ ਥਾਣ ਦਿਖਾ ਦਿਓ, ਗੁਲਾਬੀ ਥਾਣਾ ਬਹੁਤ ਸੋਹਣੇ।
ਠੀਕ ਆ,
ਹਾਂ, ਝੋਲੀ ਬਹੁਤ ਚੰਗੀ ਵੱਛੀ ਦੇਖੋ।
ਕਿਆ ਬਾਤ ਆ। ਲੈ ਬਾਕੀ ਬਾਈ ਝੋਲੀ ਤੋਂ ਪਤਾ ਲੱਗ ਜਾਂਦਾ ਵੀ ਬੱਚਾ ਕਿਹਾ ਜਾ ਕਿ ਨਹੀਂ ਬਾਈ।
ਹਾਂਜੀ,
ਬਰੀਡ ਦਾ ਇੱਥੋਂ ਪਤਾ ਲੱਗਦਾ। ਬਾਕੀ ਤੋਰਾ ਬੱਚੇ ਦਾ ਚੈੱਕ ਕਰੋ, ਇਹ ਨਹੀਂ ਹੈਗਾ ਵੀ ਕਿਸੇ ਪੱਖ ਤੋਂ ਖੁੰਝਦੀ ਹੈਗੀ, ਕੱਲੀ ਕੱਲੀ ਨਾੜ ਤੇ ਅੰਗ ਅੰਗ ਮਤਲਬ ਕਿ ਬੋਲਦਾ ਬੱਚੇ ਦਾ ਵੀ ਬਰੀਡ ਹੈਗੀ ਆ।
ਨਾ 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 ਬਾਈ, ਜਮਾ। ਬਾਕੀ ਹੋਰ ਥੋੜੇ ਟਾਈਮ ਤੱਕ ਟੀਕਾ ਲੈਣ ਵਾਲੀ ਵੱਛੀ, ਐ ਨਹੀਂ ਵੀ ਕੋਈ ਕਹਿ ਦੂ ਛੋਟੀ ਆ ਹਨਾ, ਜਾਂ ਸਮੀ ਪਲੀ ਘੱਟ ਆ, ਉਹ ਨਹੀਂ ਗੱਲ ਹੈਗੀ, ਜਮਾ ਓਕੇ ਦੀ ਰਿਪੋਰਟ ਆ।
ਕਿਆ ਬਾਤ ਆ ਬਾਈ, ਸਹੀ ਗੱਲ ਆ। ਪਲੀ ਪੁਲੀ ਫੁੱਲ ਆ, ਸਰੀਰ ਤੇ ਵਜਨ ਵਜਨ ਫੁੱਲ ਆ ਬਾਈ। ਜੇ ਕਿਸੇ ਦੀ ਚੰਗੀ ਸਾਂਭ ਸੰਭਾਲ ਹੋਈ, ਚੰਗਾ ਮੰਨ ਕੇ ਚੱਲੋ ਚੀਜ਼ ਤੇ ਪਾਲੀ ਹਨਾ।
ਹਾਂਜੀ ਹਾਂ, ਚੰਗੀ ਹੁਣ ਫੀਡ ਇਹਨੂੰ ਮੰਨ ਲਓ ਕਾਰਗਿਲ ਹੋਵੇ, ਸਾਈਲੇਜ ਵਧੀਆ, ਨਾਲ ਮਿਨਰਲ ਮਿਕਸਚਰ ਚੰਗਾ ਪਵੇ, ਠੀਕ ਆ।
ਤੇ ਬੱਸੀ ਦੱਸੂਗੀ ਬਾਈ।
ਮੈਂ ਕਹਿੰਦਾ ਪੂਰਾ
ਨਾਲੇ ਪਿੱਛੇ ਤੋਂ ਬਾਈ ਐ ਚੋ ਚੈੱਕ ਕਰੋ ਵੀ ਜਮਾ ਇੱਕੋ ਜਿਹੀਆਂ ਪੱਧਰ ਆ।
ਪਿੱਛੇ ਪੁੱਛੇ ਦੀ ਚੌੜੀ ਆ ਬਾਈ ਵੱਛੀ, ਠੀਕ ਆ, ਸਿੱਧੀ ਸੁੱਧੀ ਪੂਰੀ ਆ, ਐ ਨੀ ਚੱਕ ਮੈਂ ਪਿੱਛੇ ਦੀ ਆ, ਬੈਠ ਮੈਂ ਪਿੱਛੇ ਦੀ ਨਹੀਂ ਹੈਗੀ।
ਕਿਆ ਬਾਤ ਆ ਬਾਈ, ਫੁੱਲ ਸਿੱਧੀ ਸਿੱਧੀ ਆ। ਕਿਆ ਬਾਤ ਆ।
ਹਾਂ ਜੀ,
ਤੇ ਇਹਦਾ ਮੁੱਲ ਬਾਈ ਕੁਲਵਿੰਦਰ?
ਇਹਦਾ 20,000 ਰੁਪਈਆ ਬਾਈ, ਜੇ ਕੋਈ ਜੋੜਾ ਲੈ ਲੂ ਤਾਂ ਆਪਾਂ ਉਹੋ ਜਿਹਾ ਰੇਟ ਕਰ ਲਾਂਗੇ।
ਤੇ ਬਾਕੀ ਆਪਣੀ ਆਉਂ ਆ ਵੀ ਜੇ ਕੋਈ ਤਿੰਨ ਵੱਛੀਆਂ ਇਕੱਠੀਆਂ ਲੈਂਦਾ ਤਾਂ ਆਪਣੀ ਡਿਲੀਵਰੀ ਫ੍ਰੀ ਹੋਊਗੀ ਤਿੰਨਾਂ ਵੱਛੀਆਂ ਤੇ ਪੂਰੇ ਪੰਜਾਬ ਤੋਂ ਕੋਈ ਜਿੱਥੇ ਮਰਜ਼ੀ ਕਰਾ ਲੇ ਅਗਲਾ।
ਠੀਕ ਆ। ਲੈ ਬਾਈ, ਜੇ ਬਾਈ ਕਹਿੰਦਾ ਤਿੰਨ ਬੱਸੀਆਂ ਕੋਈ ਇਕੱਠੀਆਂ ਲੈਂਦਾ ਤਾਂ ਇਹ ਮੰਨ ਲਓ ਸਾਰੇ ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲਿਓ, ਡਿਲੀਵਰੀ ਨਾ ਫ੍ਰੀ ਹੋਊਗੀ। ਇੰਨਾ ਮੰਨ ਕੇ ਚੱਲੋ ਵੀ ਬਾਈ ਆਫਰ ਦੇਈ ਜਾਂਦਾ ਕਿ ਨਹੀਂ?
ਹਾਂਜੀ ਹਾਂ।
ਬਾਕੀ ਅੱਗੇ ਆਹ ਬੱਚਾ ਦੇਖੋ 4 ਨੰਬਰ ਬਾਈ, ਇਹ ਵੀ ਬਲੈਕ ਆ ਗਿਆ ਹਨਾ।
ਇਹ ਬਾਈ 7 ਕੁ ਮਹੀਨੇ ਦੀ ਵੱਛੀ ਆ।
ਠੀਕ ਆ। ਉਮਰ ਦੇ ਹਿਸਾਬ ਨਾਲ ਕੱਦ ਬੜਾ ਬਾਈ ਹਨਾ।
ਕੱਦ ਵੀ ਆ ਤੇ ਬਾਕੀ ਰਾਜੀ ਰੂਜੀ ਫੁੱਲ ਆ।
ਰਾਜੀ ਰੂਜੀ ਸਹੀ ਗੱਲ ਆ, ਫੁੱਲ ਆ। ਮੇਨ ਗੱਲ ਨਾ ਯਾਰ ਚਮਕ ਹੁੰਦੀ ਆ, ਚਮਕ ਬੱਸੀਆਂ ਤੇ ਬਈ ਐ ਲਾ ਲਓ ਵੀ ਫੁੱਲ ਆ।
ਚਮਕ ਚਮਕ ਫੁੱਲ ਆ ਬਈ, ਐ ਨਹੀਂ ਗੱਲ ਹੈਗੀ। ਚੌੜੀਆਂ ਚੂੜੀਆਂ ਪੂਰੀਆਂ ਫੁੱਲ ਆ ਉੱਪਰੋਂ।
ਲੈ ਫੇਰ ਚੈੱਕ ਕਰੋ, ਚੌੜੀਆਂ ਚੂੜੀਆਂ ਫੁੱਲ ਆ, ਪਲੀਆਂ ਪੁਲੀਆਂ ਫੁੱਲ ਆ। ਬੋਦੀ ਬਾਦੀ ਦੀ ਇਹ ਗੱਲ ਕਰੀਏ ਨਾ, ਫੁੱਲ ਕਮਾਲ ਦੇ ਆ, ਤੋਰੇ ਤਾਰੇ ਇੱਕ ਨੰਬਰ ਆ ਬੱਸੀਆਂ ਦੇ। ਇਹ ਨਹੀਂ ਹੈਗਾ ਵੀ ਲੱਤਾਂ ਵੜਿਆ ਕੇ ਤੁਰਨਗੀਆਂ ਕਿ ਨਹੀਂ ਬਈ।
ਨਾ ਨਾ ਨਾ।
ਲੈ ਦੇਖ ਲਓ ਬਾਈ, ਤੋਰਾ ਉੜਦੀਆਂ ਹੀ ਫਿਰਦੀਆਂ ਕਿ ਨਹੀਂ,
ਹਾਂਜੀ ਹਾਂ।
ਖੁੱਲੀਆਂ ਛੱਡੀਆਂ ਆਉਣ ਲੈ 2-2 ਮਹੀਨਿਆਂ ਨੂੰ ਹੋਰ ਹੀ ਚੀਜ਼ ਬਣਨੀ ਆ ਇਹ।
ਇਹ ਤਾਂ ਪਛਾਣ ਹੀ ਨਹੀਂ ਹੋਣੀ ਵੱਛੀਆਂ ਦੀ, ਇਹ ਤਾਂ ਬੰਦਾ ਫਾਰਮ ਵਾਲੇ ਬੰਦੇ ਦੇ ਕੰਮ ਦੀਆਂ ਵੱਛੀਆਂ ਹੈਗੀਆਂ ਪੂਰੀਆਂ ਫੁੱਲ ਬਾਈ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰਾ ਦੀ, ਥਣਾਂ ਦਾ ਗੈਪ ਦਿਖਾ ਦੇ।
ਲੈ ਬਾਈ ਥਣ ਚ ਲੈ ਬਾਈ ਦਿਖਾ ਨਾ, ਥੋੜਾ ਜਿਹਾ ਧੱਕਾ ਕਰ ਦਿਆ, ਪਲੀ ਵੀ ਆ ਹਨਾ।
ਹੁਣ ਯਾਰ ਖਾਦਾ ਪੀਤਾ ਵਾ ਜਾਨਵਰ ਦਾ ਤੈਨੂੰ ਪਤਾ ਹੀ ਹੈ।
ਦੱਸਣਾ ਹੀ ਆ ਖਾਦੇ ਪੀਤੇ ਨੇ ਵੀ ਕੋਈ ਖਾਦਾ ਵਾ ਹੈਗਾ। ਉੱਥੇ ਬੰਨ ਕੇ ਕਰਾ ਨਾ ਚੱਕ ਬਾਈ। ਲੈ ਚੱਲ। ਇਹਦਾ ਮੁੱਲ ਬਾਈ ਫਿਰ ਕੁਲਵਿੰਦਰ ਕੀ
ਇਹ ਜੋੜੇ ਦੇ ਹੀ ਕਰ ਦਿੰਨੇ ਆਪਾਂ।
ਠੀਕ ਆ। ਲੈ ਬਾਈ ਝੋਲੀ ਆਪਾਂ ਚੈੱਕ ਕਰਾ ਨਾ ਥੱਲੇ ਤੋਂ। ਲੈ ਬਾਈ ਕਿਆ ਬਾਤ ਆ ਯਾਰ, ਬਹੁਤ ਸੋਹਣੀ ਝੋਲੀ ਆ, ਇੰਚੀ ਇੰਚੀ ਦਾ ਥਣ ਗੱਭਣ ਦੇ ਹੁੰਦਾ ਇਹਦੇ, ਮੰਨ ਕੇ ਚੱਲੋ ਹਜੇ ਉਮਰਾਂ ਹੀ ਕੁਛ ਨਹੀਂ ਇਹਨਾਂ ਦੀਆਂ ਤਾਂ।
ਹਾਂ
ਅੱਗੇ ਬਾਈ 5 ਨੰਬਰ ਬੱਚਾ ਆ ਗਿਆ।
ਹਾਂਜੀ ਹਾਂਜੀ। ਦਿਖਾ ਦੀ ਬਈ ਫੇਸ ਕੁਆਲਿਟੀ ਬੱਚੇ ਦੀ।
ਬਾਈ ਮੈਂ ਕਹਿਣਾ ਹੈ ਤਾਂ ਬੱਚਾ ਛੋਟਾ ਤੇ ਪਰ ਫੇਸ ਦੇਖੋ ਬੱਚੇ ਦਾ, ਕਿਆ ਬਾਤ ਆ ਯਾਰ। ਕਿੰਨੇ ਕੁ ਟਾਈਮ ਦਾ ਬਾਈ ਇਹ?
ਇਹ ਸਾਰਾ 5 ਕੁ ਮਹੀਨੇ ਦਾ ਮਸਾਂ ਹੀ ਬੱਚਾ।
5 ਕੁ ਮਹੀਨਾ ਨਖਰਾ ਬੋਲਦਾ ਨਾ ਬੱਚੇ 'ਚ।
ਮੈਂ ਕਹਿੰਦਾ ਦੱਸਦਾ ਦੇਖ ਲੈ,
ਕਿਆ ਬਾਤ ਆ, ਲੱਕਾਂ ਨਾ ਦੇਖੋ ਬਾਈ, ਐ ਚੱਕੀ ਤੁਰਿਆ ਜਾਂਦਾ ਤਾਂ ਹਨਾ।
ਰਾਜੀ ਰੂਜੀ ਫੁੱਲ ਆ
ਰਾਜੀ ਰੂਜੀ ਫੁੱਲ ਆ ਬਾਈ, ਫੁੱਲ ਸਮਾਈ ਤੇ ਪਲਿਆ ਹੋਇਆ ਬੱਚਾ।
ਦੇਖ।
ਬਰੀਡ ਦੇਖੋ ਤੁਸੀਂ ਬੱਚੇ ਦੀ, ਐ ਮੰਨ ਲਓ ਤੇ ਅੱਜ ਜੇ ਸਾਂਭਾਂਗੇ ਤਾਂ ਮੂਹਰਲੇ ਟਾਈਮ ਨੂੰ ਇਹਨਾਂ ਨੇ ਕੀ ਬਣਨਾ।
ਹਾਂ ਇਹ ਕੁਆਲਿਟੀ ਆ ਬਈ, ਕੁਆਲਿਟੀ ਸਾਂਭਾਂਗੇ ਤਾਂ ਫੇਰ ਹੀ ਗਾਹਾਂ ਉਹਦਾ ਰਿਜ਼ਲਟ ਫੇਰ ਹੀ ਮਿਲਣਾ।
ਕੁਆਲਿਟੀ ਆ ਬਾਈ, ਰਿਜ਼ਲਟ ਮਿਲਣਾ, ਸਹੀ ਗੱਲ ਆ। ਲੈ ਚਮਕ ਦੇਖੋ ਬਾਈ ਬੱਚਿਆਂ ਦੀ, ਫੁੱਲ ਪਲੇ ਵਿਆ, ਕਿਸੇ ਪੱਖ ਤੋਂ ਨਹੀਂ ਹੈਗਾ ਵੀ ਆਪਾਂ ਨੂੰ ਗੱਲ ਕਹਿਣ ਦੀ ਲੋੜ ਪਊਗੀ ਇਹਨਾਂ ਤੇ।
ਹਾਂ ਹਾਂਜੀ ਹਾਂ।
ਬਾਕੀ ਥਣ ਵਿੱਚ ਆ ਰਹੀ ਹੈ ਇਹਦੇ ਵੀ।
ਥਣ ਚ ਆ ਰਹੀ ਆ ਬਈ, ਫੋੜ ਛਾਂ ਤਾਂ ਕਿਸੇ ਦੇ ਵੀ ਹੈ ਨਹੀਂ ਗੀ।
ਠੀਕ ਆ। ਲੈ ਬਾਈ ਝੋਲੀ ਚੈੱਕ ਕਰੋ, ਬਹੁਤ ਕਮਾਲ ਦੀ ਝੋਲੀ ਆ, ਬੱਚਾ ਹੈ ਹੀ ਨਿੱਕਾ ਹਜੇ ਹਨਾ।
ਹਾਂ ਬਾਕੀ ਸਾਂਭਣ ਵਾਲੀ ਚੀਜ਼ ਆ ਬਈ, ਕੁਆਲਿਟੀ ਆ।
ਕਿਆ ਬਾਤ ਆ ਬਾਈ, ਲੈ ਖੜਨੀ ਬੱਚੇ।
ਬਾਕੀ ਮਦਰ ਮਿਲਕ ਇਹਨਾਂ ਦੇ ਬਹੁਤ ਚੰਗੇ ਹੈਗੇ ਆ ਵੱਛੀਆਂ।
ਕਿੰਨਾ ਕਿੰਨਾ ਬਾਈ ਫਿਰ?
ਯਾਰ ਇੰਨਾ ਮੰਨ ਕੇ ਚਲੋ 35 ਲੀਟਰ ਤੱਕ ਦੇ ਮਦਰ ਮਿਲਕ ਹੈਗੇ ਆ, ਬਾਕੀ ਵੱਛੀਆਂ ਆਪ ਹੀ ਦੱਸ ਦਿੰਦੀਆਂ, ਐ ਨਹੀਂ ਕੋਈ ਗੱਲ ਹੈਗੀ।
ਬਈ ਆਪ ਦੱਸ ਦੇ, ਸਹੀ ਗੱਲ ਆ। ਬਾਕੀ ਅਗਲਾ ਅੰਦਾਜ਼ਾ ਲਾ ਲਓ,
ਹਾਂ ਬਾਕੀ ਅਗਲਾ ਇਹਦੀ ਆਪ ਦੀ ਸਮਝ ਆ ਯਾਰ, ਆਪਾਂ ਤਾਂ ਕੁਛ ਨਹੀਂ ਕਹਿੰਦੇਗੇ।
ਕੁਛ ਨਹੀਂ ਕਹਿੰਦੇ। ਹਾਂ ਬਾਕੀ
ਹਾਂ ਇਹ ਜੋੜੇ ਦਾ ਰੇਟ ਹੀ ਆਪਾਂ ਕਰ ਦਿੰਦੇ ਆ ਯਾਰ, ਜਮਾ ਜਾਇਜ਼ ਜੀ 25,000 ਰੁਪਈਆ ਜੋੜੇ ਦਾ।
ਠੀਕ ਆ। 25,000
25,000 ਜੋੜੇ ਦਾ।
ਲੈ ਬਾਈ, ਜਮਾ ਜਾਇਜ਼ ਮੁੱਲ ਕਰੀ ਜਾਂਦਾ ਬਾਈ।
ਜੇ ਕੋਈ ਕੱਲੀ ਕੱਲੀ ਲੈ ਲੂ ਤਾਂ ਉਹਦਾ ਆਪਾਂ ਐ ਨਹੀਂ ਕਹਿੰਦੇ ਵੱਧ ਲੈਣੇ ਆਪਾਂ, ਤੇ ਉਹਦਾ ਬਸ ਉਹ 12.5 12 ਹੋ ਜਾਊਗਾ ਬਸ।
ਠੀਕ ਆ।
ਹਾਂ।
ਲੈ ਬਾਈ, ਜਮਾ ਐ ਮੰਨ ਲਓ ਵੀ ਜਾਇਜ਼ ਮੁੱਲ ਕਰਤਾ। ਜੇ ਬਾਈ ਕਹਿੰਦਾ ਕੱਲੀ ਕੱਲੀ ਲਊ ਤਾਂ 12.5 12,000 ਦੀਆਂ ਵੱਛੀਆਂ ਦੇ ਦਿਆਂਗੇ। ਕੋਕੇ ਪੀਸ ਆ ਬਾਈ, ਜਮਾ ਐ ਮੰਨ ਲਓ ਵੀ ਕਿਸੇ ਪੱਖ ਤੋਂ ਨਹੀਂਗਾ, ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ, ਤੁਸੀਂ ਆਪ ਹੀ ਦੇਖ ਲੈਣਾ ਬਰੀਡ ਇੰਨੀ ਚੰਗੀ ਆ।
ਨਿੱਕਾ ਨਿੱਕਾ ਕੰਨ ਆ, ਜਮਾ ਗੋਲ ਕੰਨ ਆ, ਜਮਾ ਕੌਲੀ ਵਾਲਾ, ਹਾਂ ਜਮਾ ਛੋਟਾ ਜਿਹਾ, ਜਮਾ ਨਿੱਕਾ।
ਮੈਂ ਕਹਿੰਦਾ ਯਾਰ ਮੂੰਹ ਹੀ ਜਮਾ ਬਾਈ ਛੋਟਾ ਜਿਹਾ। ਕੰਨ ਦੇਖੋ, ਨਿੱਕਾ ਨਿੱਕਾ ਕੰਨ ਆ, ਮੂੰਹ ਹੀ ਮਾੜਾ ਜਿਹਾ ਜਮਾ ਕਰਮ ਵਾਲੀ ਦਾ। ਅੱਗੇ ਬਾਈ ਲਾਸਟ ਤੇ 6 ਨੰਬਰ ਬੱਚਾ ਆ ਗਿਆ ਨਾ ਤਾਂ।
ਇਹ ਹੈਗੀ 7 ਮਹੀਨੇ ਦੀ ਆ ਵੱਛੀ।
ਬਰੀਡ ਬੱਚੇ ਦੀ ਚੈੱਕ ਕਰੋ ਬਾਈ, ਕੰਨ ਚੈੱਕ ਕਰੋ, ਮੈਂ ਕਹਿਣਾ ਗਲਾਈ ਵਾਲਾ ਕੰਨ ਆ, ਨਿੱਕਾ ਜਿਹਾ ਕੰਨ ਹੀ ਆ ਮੈਂ।
ਯਾਰ ਆਪਾਂ ਛਾਂਟ ਕੇ ਜਾਨਵਰ ਲਿਆਂਦੇ ਆ ਬਾਈ, ਆਪਾਂ ਨੂੰ ਡਿਮਾਂਡ ਆਉਂਦੀ ਸੀ ਵੀ ਬਰੀਡ ਹੋਵੇ ਪੂਰੀ ਫੁੱਲ ਹੋਵੇ, ਬਾਪਾ ਇਹਨਾਂ ਦਾ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ ਵੀ ਇਹ ਲਾਵਾਂਗੇ।
ਲਾਵਾਂਗੇ।
ਹਾਂ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਤੁਹਾਡੀ ਡਿਮਾਂਡ ਪੂਰੀ ਕਰਾਂਗੇ, ਕੋਈ ਚੱਕਰ ਨੀ।
ਠੀਕ ਆ।
ਬਾਕੀ ਅੱਗੇ ਵੀ ਆਪਾਂ ਯਾਰ ਕੰਮ ਬਰੀਡ ਤੇ ਕਰੀਦਾ, ਜਾਇਜ਼ ਰੇਟ ਤੇ ਕਰੀਦਾ, ਜਿਹੜੀ ਗੱਲ।
ਠੀਕ ਆ ਬਾਈ। ਲੈ ਬਾਈ ਥਣ ਚੈੱਕ ਕਰੋ, ਝੋਲੀ ਝਾਲੀ ਨਾ ਇੱਕ ਨੰਬਰ ਝੋਲੀ ਆ, ਗੁਲਾਬੀ ਗੁਲਾਬੀ ਥਣ ਲੱਗਿਆ ਪਿਆ। ਬਾਕੀ ਜੇ ਨਾ ਬਾਈ ਗੱਲ ਕਰੀਏ ਵੀ ਬਰੀਡ ਦੀ ਗੱਲ ਕਰੀਏ ਤਾਂ ਤੁਹਾਨੂੰ ਆਪ ਦਿਖਦੀ ਹੈਗੀ ਕਿ ਨਹੀਂ ਬਾਈ?
ਹਾਂਜੀ ਹਾਂ
ਖੜਨੀ ਖੁੜਨੀ ਬੱਚਿਆਂ ਦੀ ਇੱਕ ਨੰਬਰ ਆ, ਕੰਨ ਕੁੰਨ ਬੋਦੀ ਬਾਦੀ ਜੇ ਗੱਲ ਕਰੀਏ ਸਾਰੇ ਹਰ ਇੱਕ ਚੀਜ਼ ਪੂਰੀ ਆ ਬੱਚਿਆਂ 'ਚ।
ਬਿਲਕੁਲ।
ਇੱਕ ਗੱਲ ਹੁੰਦੀ ਆ ਵੀ ਪ੍ਰਿੰਟ ਨਹੀਂ ਮਿਲਦਾ ਕਿ ਨਹੀਂ ਬਾਈ?
ਹਾਂ ਬਾਈ, ਸਾਰਾ ਬੋਡੀ ਸਟਰਕਚਰ, ਪ੍ਰਿੰਟ, ਥਣਾਂ ਦਾ ਗੈਪ, ਸਾਰਾ ਕੁਝ ਹੀ ਆਪਣਾ ਪੂਰਾ।
ਸਾਰੀਆਂ ਚੀਜ਼ਾਂ ਤੁਹਾਨੂੰ ਓਕੇ ਮਿਲਣਗੀਆਂ।
ਹਾਂ,
ਇੱਕ ਗੱਲ ਬਾਈ ਹੋਰ ਆ, ਮਾਲ ਬਾਈ ਹਰ ਵਾਰ ਆਉਂਦਾ ਬਾਈ ਕੋਲੇ, ਸੇਲ ਹੋ ਜਾਂਦਾ ਕਿਉਂਕਿ ਮੁੱਲ ਇਹਦੇ ਅੱਗੇ ਵੀ ਜਾਇਜ਼ ਆ ਤੇ ਮੁੱਲ ਅੱਜ ਵੀ ਜਮਾ ਹੈ ਮੁੱਲ।
ਆਪਣਾ ਵੀਡੀਓ ਤੋਂ ਬਿਨਾਂ ਵੀ ਚਲੋ ਆਪਣੇ ਵਿਕਦੀਆਂ ਰਹਿੰਦੀਆਂ ਹੈਗੀਆਂ, ਵੀਡੀਓ ਚਲ ਵੇਚਦੀ ਆਪਾਂ ਪਵਾ ਵੀ ਦਿੰਨੇ ਆ।
ਵਿਕਦੀ।
ਕੱਲ ਵੀ ਵੱਛੀਆਂ ਆਪਾਂ ਸੇਲ ਕੀਤੀਆਂ ਹੈਗੀਆਂ ਤੇ ਅੱਜ ਆ ਸੁਬਾਹ ਆਈਆਂ ਸੀਗੀਆਂ, ਇਹ ਵੀ ਆਪਣਾ ਹੁਣ ਤਾਂ ਮੈਂ ਕਿਹਾ ਚਲ ਵੀਡੀਓ ਆਪਾਂ ਪਵਾ ਦਿੰਨੇ ਹੈਗੇ ਆ।
ਵਾਹ ਨੇ ਬਾਈ।
ਹਾਂਜੀ ਹਾਂਜੀ।
ਇਹਦਾ ਮੁੱਲ ਬਾਈ ਫਿਰ ਕੀ ਰਹੂ ਕੱਲੀ ਦਾ?
ਇਹਦਾ 13,000 ਰੁਪਈਆ ਬਈ।
13,000।
ਹਾਂ, ਜੇ ਕੋਈ ਤਿੰਨੇ ਇਹ ਵੱਛੀਆਂ ਲੈਂਦਾ ਹੈਗਾ ਤਾਂ ਆਪਾਂ ਉਹ ਚੋਂ ਮਾਣ ਤਾਨ ਕਰ ਦਿਆਂਗੇ। ਬਾਕੀ ਜੇ ਕੋਈ ਸਾਰੀਆਂ ਵੱਛੀਆਂ ਲਊਗਾ ਤਾਂ ਆਪਾਂ ਜਾਣੀ ਸਾਰੀਆਂ ਵੱਛੀਆਂ ਦੇ ਵੀ ਡਿਲੀਵਰੀ ਫ੍ਰੀ ਕਰ ਦਿਆਂਗੇ, ਕੋਈ ਚੱਕਰ।
ਠੀਕ ਹੈ। ਚੱਕੋ ਬਾਈ, ਜਮਾ ਬਾਈ ਨੇ ਉਹ ਕਰਤਾ।
ਹਾਂਜੀ
ਬਾਈ ਕਹਿੰਦਾ ਜੇ ਕੋਈ ਸਾਰੀਆਂ ਇਕੱਠੀਆਂ ਲੈਂਦਾ ਫ੍ਰੀ ਪੰਜਾਬ ਦੀ ਡਿਲੀਵਰੀ ਕਰ ਦਿਆਂਗੇ ਆਪਾਂ, ਤੇ ਜੇ ਕੋਈ ਤਿੰਨ ਵੀ ਲੈਂਦਾ ਤਾਂ ਵੀ ਆਪਾਂ ਮਤਲਬ ਕਿ ਫ੍ਰੀ ਡਿਲੀਵਰੀ ਕਰ ਦਿਆਂਗੇ ਕਿ ਨਹੀਂ ਬਾਈ?
ਹਾਂਜੀ ਹਾਂਜੀ, ਕਰ ਦਿਆਂਗੇ ਕੋਈ ਨੀ।
ਬਾਕੀ ਥਣ ਝੋਲੀਆਂ ਬਾਈ ਸਾਰੀਆਂ ਦੇ ਓਕੇ ਆ।
ਬਾਕੀ ਆਵਾਂ ਇੱਕ ਨੰਬਰ ਆ ਬਾਈ, ਕੋਈ ਵੀ ਵੱਛੀ ਬਰੀਡ ਚ ਨਹੀਂ ਘੱਟ ਹੈਗੀ ਹਨਾ। ਬਾਕੀ ਬਾਈਆਂ ਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਹੈਗਾ ਜਿਵੇਂ ਵੀਡੀਓ ਵੇਖਣੀ ਹਨਾ।
ਬਾਈ ਮੈਂ ਕਹਿਣਾ ਹਰੇਕ ਬੱਚਾ ਚੜ੍ਹਦੇ ਚੜ੍ਹਦਾ ਕਿ ਨਹੀਂ?
ਹਾਂਜੀ ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਬਾਈ 6, ਆਪਾਂ 6 ਦੇ 6 ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।